राष्ट्रीय तैराकी चैंपियनशिप दो हज़ार पच्चीस में स्वर्ण पदक जीतकर सलीम ने किया पंजाब और पठानकोट का नाम रोशन। पठानकोट पहुंचने पर हुआ भव्य स्वागत। Pathankot Iravati news. Special resource centre Model Town के छात्र सलीम, जिन्होंने मुंबई में स्पेशल ओलंपिक इंडिया द्वारा आयोजित राष्ट्रीय तैराकी चैंपियनशिप दो हज़ार पच्चीस में पच्चीस मीटर फ्रीस्टाइल में स्वर्ण पदक और पचास मीटर फ्रीस्टाइल में ब्राउन मेडल जीतकर पंजाब और पठानकोट का नाम रोशन किया का पठानकोट में गर्म जोशी से स्वागत हुआ।
ਡਿਪਾਰਟਮੈਂਟ ਸਾਡਾ ਐਜੂਕੇਸ਼ਨ ਪੂਰੀ ਤਰ੍ਹਾਂ ਇਸ ਵੇਲੇ ਐਜੂਕੇਸ਼ਨ ਤੇ ਫੋਕਸ ਕਰ ਰਹੀ ਹੈ ਕਿ ਬੱਚੇ ਨੂੰ ਜਿੱਥੇ ਵੀ ਤਰ੍ਹਾਂ ਉਸ ਬੱਚੇ ਦੇ ਨਾਲ ਖੜੇ ਹੋਣ। ਸਾਡੇ ਐਨਜੀਓ ਬਹੁਤ ਸਪੋਰਟ ਕਰ ਰਹੇ ਆ।
आपके जिला अध्यक्ष अमनदीप संधू, डीईओ कमलदीप कौर, उप जिला शिक्षा अधिकारी सेकेंडरी अमनदीप कुमार और उप जिला शिक्षा अधिकारी एलिमेंट्री डीजी सिंह ने कहा कि सलीम की उपलब्धि ने राष्ट्रीय स्तर पर जिला पठानकोट का नाम रोशन किया है। उन्होंने कहा कि विशेष आवश्यकता वाले बच्चों के साथ बातचीत करके और उनकी भावनाओं को समझकर प्यार और उत्साहित करने की।
ਸਾਡੇ ਡਿਸਟ੍ਰਿਕਟ ਪਠਾਨਕੋਟ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਇੱਕ ਸਾਡਾ ਹੋਣਹਾਰ ਬੱਚਾ ਸਲੀਮ, ਅ, ਇਹਨੇ ਅੱਜ ਸਾਡੇ ਡਿਸਟ੍ਰਿਕਟ ਪਠਾਨਕੋਟ ਦਾ ਬਹੁਤ ਜ਼ਿਆਦਾ ਨਾਮ ਰੋਸ਼ਨ ਕੀਤਾ। ਇਨਫੈਕਟ ਸਿਰਫ ਡਿਸਟ੍ਰਿਕਟ ਪਠਾਨਕੋਟ ਹੀ ਨਹੀਂ, ਪੂਰੇ ਪੰਜਾਬ ਦਾ ਨਾਮ ਅ, ਬਹੁਤ ਰੋਸ਼ਨ ਕੀਤਾ। ਬਹੁਤ ਮਾਣ ਹੈ ਸਾਨੂੰ ਇਸ ਤੇ। ਅ, ਇਹ ਹੁਣ ਪਿੱਛੇ ਜੇ ਪੱਚੀ ਮੀਟਰ ਦੇ ਵਿੱਚ ਜੋ ਸਵਿਮਿੰਗ ਕੰਪੀਟੀਸ਼ਨ ਹੋਇਆ ਹੈ, ਉਹਦੇ ਵਿੱਚ ਗੋਲਡ ਗੋਲਡ ਲੈ ਕੇ ਆਇਆ, ਗੋਲਡ ਮੈਡਲ ਲੈ ਕੇ ਆਇਆ ਹੈ ਤੇ ਪੰਜਾਹ ਮੀਟਰ ਦੇ ਵਿੱਚ ਇਹਦਾ ਬ੍ਰੌਂਜ਼ ਮੈਡਲ ਆਇਆ ਹੈ ਤੇ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਹੁਣ ਮੈਨੂੰ ਸਾਰੇ ਟੀਚਰ ਸਾਹਿਬਾਨ, ਡੀਓ ਸਾਹਿਬ, ਡਿਪਟੀ ਡੀਓ ਜੀ ਦੱਸ ਰਹੇ ਸੀਗੇ ਕਿ ਇਹ ਹੁਣ ਪੈਰਾ ਓਲੰਪਿਕ ਦੀ ਤਿਆਰੀ ਕਰ ਰਿਹਾ ਹੈ ਇੱਕ ਸਾ- ਤੇ ਮੈਂ ਇਹਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦਿੰਦਾ ਕਿ ਪੈਰਾ ਓਲੰਪਿਕ ਦੇ ਵਿੱਚ ਇਹ ਤਿਆਰੀ ਵੀ ਕਰੇ ਤੇ ਸਾਡੇ ਪੰਜਾਬ ਦਾ ਨਾਮ ਉੱਥੇ ਪੂਰਾ ਰੋਸ਼ਨ ਵੀ ਕਰੇ ਤੇ ਬਹੁਤ ਗਰਵ ਦੀ ਗੱਲ ਹੋਊਗੀ ਜੇਕਰ ਸਾਡਾ ਬੱਚਾ ਡਿਸਟ੍ਰਿਕਟ ਪਠਾਨਕੋਟ ਦਾ ਅੱਗੇ ਗਾਂਹ ਆਉਣ ਵਾਲੇ ਖੇਤਰ 'ਚ ਪੈਰਾ ਓਲੰਪਿਕ 'ਚ ਜਾਂਦਾ ਹੈ। ਸਾਰੇ ਜਿੰਨੇ ਵੀ ਟੀਚਰਸ ਇਸ ਸਕੂਲ ਦੇ ਨੇ, ਅ, ਜਿੰਨੇ ਵੀ ਐਨਜੀਓਜ਼ ਇਸ ਸਕੂਲ ਨੂੰ ਸਪੋਰਟ ਕਰਦੇ ਆ, ਪੰਜਾਬ ਸਰਕਾਰ ਜੋ ਇਸ ਸਕੂਲ ਨੂੰ ਸਪੋਰਟ ਕਰਦੀ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ
ਸਾਡੇ ਲਈ, ਪੂਰੇ ਪਠਾਨਕੋਟ ਜ਼ਿਲ੍ਹੇ ਲਈ ਬਹੁਤ ਮਾਣ ਦੀ ਗੱਲ ਹੈਗੀ ਆ ਕਿ ਇਹ ਸਾਡਾ ਸਪੈਸ਼ਲ ਬੱਚਾ, ਇੰਟੈਲੈਕਚੁਅਲ ਡਿਸੇਬਿਲਿਟੀ ਦਾ ਸਪੈਸ਼ਲ ਬੱਚਾ ਹੈ, T S R C centre ਤੋਂ, ਪਠਾਨਕੋਟ ਜ਼ਿਲ੍ਹੇ ਤੋਂ, ਜਿਸ ਬੱਚੇ ਨੇ ਪੂਰੇ ਪੰਜਾਬ ਦਾ ਮਾਣ ਵਧਾਇਆ ਹੈ। ਤੇ ਇਸ ਬੱਚੇ ਦੇ ਪੇਰੈਂਟਸ ਨੂੰ, ਇਸ ਬੱਚੇ ਦੇ ਸਾਰੇ ਪਰਿਵਾਰ ਨੂੰ, ਸਪੈਸ਼ਲੀ ਇਸ ਬੱਚੇ ਨੂੰ ਟ੍ਰੇਨ ਕਰਨ ਵਾਸਤੇ ਸਾਡੇ ਸਹਿਯੋਗ ਦੇਣ ਵਾਲੀਆਂ ਸਾਰੀਆਂ ਸੰਸਥਾਵਾਂ ਨੂੰ, ਇਸ ਸਕੂਲ ਦੇ ਟੀਚਰਸ ਨੂੰ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਇਸ ਬੱਚੇ ਨੂੰ ਮੋਟੀਵੇਟ ਕੀਤਾ ਤੇ ਇਸ ਬੱਚੇ ਨੂੰ ਇੱਥੇ ਤੱਕ ਲੈ ਕੇ ਆਏ। ਮੈਂ ਅੱਜ ਸਾਰੇ ਹੀ ਪਠਾਨਕੋਟ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇਸ ਬੱਚੇ ਨੇ ਸਾਨੂੰ ਨੈਸ਼ਨਲ ਲੈਵਲ ਤੱਕ ਇਹ ਬੱਚਾ ਅ, ਪਠਾਨਕੋਟ ਦਾ ਨਾਮ ਬਣਾਇਆ ਤੇ ਇਸ ਬੱਚੇ ਨੇ ਲੈਵਲ ਦੋ ਕਲੀਅਰ ਕਰ ਲਿਆ। ਉਸ ਤੋਂ ਬਾਅਦ ਅਸੀਂ ਉਮੀਦ ਕਰ ਰਹੇ ਹਾਂ ਕਿ ਪੈਰਾ ਓਲੰਪਿਕ ਦੇ ਵਿੱਚ ਇੰਡੀਆ ਦਾ ਜੋ ਕੋਟਾ ਬਣਦਾ, ਉਸ ਅਧੀਨ ਹੀ ਇਸ ਬੱਚੇ ਨੂੰ ਮੌਕਾ ਮਿਲੇਗਾ। ਸਾਡੇ ਸਾਰਿਆਂ ਦੀਆਂ ਬੈਸਟ ਵਿਸ਼ਿਜ਼ ਇਸ ਬੱਚੇ ਦੇ ਨਾਲ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਇਹ ਬੱਚਾ ਪੈਰਾ ਓਲੰਪਿਕਸ ਦੇ ਵਿੱਚ ਵੀ ਜਾ ਕੇ ਸਾਡਾ ਪਠਾਨਕੋਟ ਦਾ ਮਾਣ ਵਧਾਏ।